ਤੁਸੀਂ ਇੱਕ ਓਅੰਕਾਰ ਦੀ ਗੱਲ ਕੀਤੀ। ਅਸੀਂ ਬਚਪਨ ਤੋਂ ਸੁਣਦੇ ਆਏ ਹਾਂ ਵੀ ਇੱਕ ਓਅੰਕਾਰ ਦਾ ਮਤਲਬ ਹੈ ਵੀ ਰੱਬ ਇੱਕ ਹੈ, ਓਅੰਕਾਰ ਇੱਕ ਹੈ, ਪਰ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਹਜੇ ਤੱਕ ਉਸ ਦੀ ਖੋਜ ਹੀ ਨਹੀਂ ਹੋ ਪਾਈ, ਕਿਤਾਬਾਂ ਦੀ ਕਿਤਾਬਾਂ ਭਰ ਗਈਆਂ।
ਹੂੰ ਸਰਵ ਵਿਆਪਕਤਾ ਦਾ ਜਿਹੜਾ ਸਰੂਪ ਬਣਾਇਆ ਨਾ ਗੁਰੂ ਮਹਾਰਾਜ ਨੇ, ਸਰਵ ਵਿਆਪਕਤਾ।
ਹੂੰ ਹੂੰ
ਸਰਵ ਵਿਆਪਕਤਾ ਕੀ ਹੈ ਵੀ ਕਣ ਕਣ 'ਚ ਮੌਜੂਦ ਹੈ, ਹਰ ਜਗ੍ਹਾ ਤੇ ਮੌਜੂਦ ਹੈ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੈ ਚਾਨਣ ਸਭ ਮੈਂ ਚਾਨਣ ਹੋਏ।
ਜੋਤ ਹੈ ਸੋ ਜੋ ਚੰਨ ਸਭ ਮੈਂ ਚੰਨ।
ਉਹ ਕਣ ਕਣ 'ਚ ਮੌਜੂਦ ਹੈ, ਪਰ ਜਦੋਂ ਉਹ ਚਾਨਣਾ ਕਰ ਦਿੰਦਾ ਨਾ, ਉਹ ਜਿਹੜਾ ਪਰਦਾ ਸਾਡੇ ਅੱਗੇ ਪਿਆ ਹੋਇਆ, ਜਦੋਂ ਉਹ ਪਰਦਾ ਚੱਕਿਆ ਜਾਂਦਾ, ਫੇਰ ਉਹਨੇ ਦਿਸਣਾ ਸਾਨੂੰ।
ਹੂੰ
ਹੁਣ ਦਿਸਣ ਦੇ ਲਈ ਸਾਨੂੰ ਕੀ ਕਰਨਾ ਪਊਗਾ, ਉਹ ਵੀ ਸਾਨੂੰ ਦੱਸਤਾ ਉਹਨਾਂ ਨੇ।
ਹੂੰ
ਹੁਣ ਜਿਹੜੀ ਵਿਆਪਕ ਸਰੂਪ ਦੀ ਗੱਲ ਕਰਦੇ ਹਾਂ, ਸਰਵ ਵਿਆਪੀ ਸਰੂਪ ਦੀ ਗੱਲ ਕਰਦੇ ਹਾਂ, ਇੱਕ ਓਅੰਕਾਰ ਵੀ ਉਹ ਇੱਕ ਹੈ, ਉਹ ਕੌਣ ਹੈ? ਉਹ ਕਹਿੰਦੇ ਜੀ ਓਅੰਕਾਰ ਦੇ ਵਿੱਚ ਜਿਹੜਾ ਊੜਾ ਹੈ ਨਾ, ਉਹ ਕੀ ਦਰਸਾ ਰਿਹਾ ਸਾਨੂੰ? ਉਹ ਦਰਸਾ ਰਿਹਾ ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ।
ਗੁਰਮੁਖੀ ਲਾਏ ਦੀਵਾਨ
ਫੇਰ ਜਿਹੜੀ ਕਾਰ ਹੈ ਉਹ ਕੀ ਦਰਸਾ ਰਹੀ ਹੈ? ਉਹ ਕਹਿੰਦੇ ਜੀ ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੇ ਫੁਰਮਾਨ।
ਫਰਮਾਨ।
ਇਹ ਉਸ ਦਾ ਫੁਰਮਾਨ ਹੈ। ਕਾਰ ਦਾ ਮਤਲਬ ਉਹਦੀ ਕਾਰ ਹੈ, ਉਹਦੀ ਕਾਰ ਕੀਤੀ ਹੋਈ ਹੈ।
ਹੂੰ
ਇਹਨਾਂ ਸਾਰਿਆਂ ਨੂੰ ਉਸ ਇੱਕ ਨੇ ਸੰਭਾਲਿਆ ਹੋਇਆ ਹੈ
ਹੂੰ
ਤੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਵੀ ਤੂੰ ਭਾਈ ਪਾਲਣਾ ਪੋਸ਼ਣਾ ਕਰਨੀ ਹੈ, ਤੂੰ ਸੰਘਾਰ ਕਰਨਾ ਹੈ। ਬ੍ਰਹਿਮੰਡ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਨਾ, ਉਹ ਇੱਕ ਸਿਸਟੇਮੈਟਿਕ ਚੀਜ਼ ਹੈ।
ਹੂੰ
ਉਸ ਦੇ ਵਿੱਚ ਜੇ ਆਪਾਂ ਆਪਣੇ ਸਰੀਰ ਦੀ ਗੱਲ ਕਰੀਏ ਨਾ, ਉਹ ਕਿੰਨਾ ਕੁ ਸਿਸਟੇਮੈਟਿਕ ਹੈ, ਜਿਹੜਾ ਇਸ ਗੱਲ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਵੀ ਇਸ ਸਰੀਰ ਦੇ ਵਿੱਚ ਡਾਕਟਰਾਂ ਨੇ ਤਾਂ ਹੁਣ ਖੋਜਾਂ ਕੀਤੀਆਂ ਨਾ,
ਹੂੰ ਹੂੰ
ਵੀ ਤੁਸੀਂ ਇਹ ਦੇਖ ਲਓ ਵੀ ਸਰੀਰ ਤਾਂ ਇੱਕੋ ਹੀ ਹੈ, ਪਰ ਡਾਕਟਰ ਅਨੇਕਾਂ ਹੀ ਹੈ।
ਹੂੰ <laughs>
ਕੋਈ ਕੰਨਾਂ ਵਾਲਾ, ਕੋਈ ਅੱਖਾਂ ਵਾਲਾ, ਕੋਈ ਦਿਮਾਗ ਵਾਲਾ।
ਕੋਈ ਕੋਈ ਦਿਮਾਗ।
ਇਹ ਇੱਥੇ ਇੱਕ ਇੱਕ ਮਸ਼ੀਨ ਨਹੀਂ ਸਾਂਭੀ ਜਾ ਰਹੀ, ਤੇ ਇਹਨੂੰ ਚਲਾਉਣ ਵਾਲਾ, ਇੰਨੀਆਂ ਮਸ਼ੀਨਾਂ ਨੂੰ ਚਲਾਉਣ ਵਾਲਾ ਕੌਣ ਹੈ?
ਹੂੰ
ਕੰਟਰੋਲ ਕਿਸ ਦੇ ਕੋਲ ਹੈ?
ਹੂੰ
ਤੇ ਕਹਿੰਦੇ ਜੀ ਇਹ ਜਰਾ ਜਿੰਨਾ ਵੀ ਕੋਈ ਇੱਕ ਅੱਧੀ ਨਰਵ ਵੀ ਦੱਬ ਗਈ ਨਾ, ਤੇ ਕੰਟਰੋਲ ਖਤਮ ਹੋ ਗਿਆ।
ਕੰਟਰੋਲ ਖਤਮ ਹੋ ਗਿਆ।
ਤੇ ਇਸ ਦਾ ਮਤਲਬ ਕਿਸੇ ਦੇ ਕੋਲ ਤਾਂ ਕੰਟਰੋਲ ਹੈ ਇਸ ਚੀਜ਼ ਦਾ, ਜਿਹੜਾ ਕਿ ਇਸ ਨੂੰ ਕੰਟਰੋਲ ਕਰ ਰਿਹਾ ਹੈ।
ਹੂੰ ਹੂੰ
ਹੁਣ ਉਹ ਕੰਟਰੋਲ ਕਰਦਾ ਕਿਵੇਂ ਹੈ, ਉਹਦਾ ਸਿਸਟਮ ਕੀ ਹੈ, ਉਸ ਨੂੰ ਸਮਝਣ ਦੇ ਲਈ ਮੈਂ ਕਹਿੰਦਾ ਹੁੰਨਾ ਵੀ ਇੱਕ ਤੁਸੀਂ ਆਪਣੇ ਘਰ ਦੇ ਵਿੱਚ ਕੋਈ ਸਿਸਟਮ ਲਗਾਇਆ, ਤੁਸੀਂ ਮੰਨ ਲਓ ਕੋਈ ਨਵਾਂ ਕੈਮਰਾ ਲਿਆਂਦਾ, ਕੋਈ ਨਵਾਂ ਲੈਪਟਾਪ ਲੈ ਕੇ ਆਂਦਾ, ਨਵਾਂ ਮੋਬਾਈਲ ਹੀ ਲਿਆਂਦਾ, ਚਲੋ ਸੌਖੀ ਗੱਲ ਸਮਝ ਆ ਜਾਊਗੀ ਸਾਨੂੰ, ਤਾਂ ਉਹਦੇ 'ਚ ਸੈਟਿੰਗਸ ਤਾਂ ਕੁਝ ਕਰਨੀਆਂ ਪੈਣਗੀਆਂ ਨਾ,
ਹੂੰ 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 ਹੂੰ
ਉਹਦਾ ਕੰਟਰੋਲ ਤਾਂ ਦੇਖਣਾ ਪਏਗਾ ਨਾ।
ਹੂੰ
ਹੁਣ ਅੱਗੇ ਉਸ ਦਾ ਕੰਟਰੋਲ ਕਿਹਦੇ ਕੋਲੇ ਹੈ? ਉਹ ਤੁਹਾਡੇ ਕੋਲ ਤਾਂ ਨਹੀਂ ਹੈਗਾ, ਉਸ ਨੂੰ ਵੀ ਕੋਈ ਕੰਟਰੋਲ ਕਰ ਰਿਹਾ ਹੈ।
ਹੂੰ ਹੂੰ ਹੂੰ
ਫੇਰ ਹੀ ਉਹ ਚੱਲ ਰਿਹਾ ਨਾ।
ਮੇਰੀ ਚੱਲ ਰਿਹਾ।
ਤੋ ਇਸੇ ਤਰ੍ਹਾਂ ਦੇ ਨਾਲ ਇਹ ਜਿਹੜਾ ਮਨੁੱਖੀ ਸਰੀਰ ਹੈ, ਇਹ ਸਾਡਾ ਕਿਸੇ ਦੇ ਕੰਟਰੋਲ ਦੇ ਅਧੀਨ ਚੱਲ ਰਿਹਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ? ਵੀ ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਭੈ ਵਿੱਚ ਧਰਤੀ ਦੱਬੀ ਭਾਰ। ਮਤਲਬ ਸਾਰਾ ਕੁਝ ਭੈ ਚ। ਕਿਹਦੇ ਭੈ ਚ ਹੈ ਫਿਰ? ਇਹ ਤਾਂ ਦੱਸ ਦੋ ਵੀ ਉਹ ਭੈ ਕਿਹਦਾ ਹੈ।
ਕਿਹਦੇ ਪੈ ਚ? ਹੂੰ।
ਫਿਰ ਜਿਹਦਾ ਭੈ ਉਹ ਨਿਰਭਉ ਹੈ,
ਬੰਦਾ ਵੀ <laughs> ਉਹਨੂੰ ਕਿਸ ਦਾ ਭੈ ਨਹੀਂ ਹੈ।
ਉਹਨੂੰ ਕਿਸੇ ਦਾ ਭੈ ਨਹੀਂ ਹੈ।
ਹੂੰ।
ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ ਹੈ।
ਨਿਰਵੈਰ। ਹੂੰ।
ਹਾਂਜੀ, ਤੁਸੀਂ ਅੱਜ ਪਾਠ ਨਹੀਂ ਕੀਤਾ, ਮੈਂ ਤੁਹਾਨੂੰ ਰੋਟੀ ਨਹੀਂ ਦਿੰਦਾ, ਨਾ, ਬਿਲਕੁਲ ਸਭ ਕੁਝ ਮਿਲੂਗਾ, ਟਾਈਮ ਤੇ ਮਿਲੂਗਾ,
ਨਾ। ਹੂੰ। ਹੂੰ।
ਪਰ ਵੈਰ ਨਹੀਂ ਹੈ ਕਿਸੇ ਨਾਲ। ਤੇ ਇਹਦੀ ਜਿਉਂਦੀ ਜਾਗਦੀ ਮਿਸਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਦੇ ਉੱਤੇ ਸਾਨੂੰ ਦੇਖਣ ਨੂੰ ਮਿਲੀ, ਹੁਣ ਸਾਨੂੰ ਸੁਣਨ ਨੂੰ ਮਿਲਦੀ ਹੈ, ਹੁਣ ਦੇਖਣ ਨੂੰ ਨਹੀਂ ਮਿਲਦੀ ਹੁਣ। ਕਿਉਂ? ਕਿਉਂਕਿ ਉਹਨਾਂ ਨੇ ਜਿਹੜੇ ਪੂਰਨੇ ਪਾਏ ਸੀ ਨਾ, ਉਹਨਾਂ ਦੇ ਕੋਲ ਰਹਿਣ ਵਾਲੇ ਜਿਹੜੇ ਸਿੰਘ ਸੀ ਨਾ, ਉਹ ਸਿੰਘ ਨਹੀਂ ਸੀਗੇ, ਸਿੰਘ ਸੂਰਮੇ ਸੀਗੇ, ਹੈ ਨਾ।
ਹੂੰ। ਸੂਰਮੇ ਸੀ।
ਉਹ ਸੂਰਮੇ ਬਣੇ ਕਿਵੇਂ? ਸੂਰਮੇ ਬਣਨ ਦੇ ਲਈ ਘਾਲਣਾ ਘਾਲਣੀ ਪੈਂਦੀ ਹੈ।
ਹੂੰ।
ਜਪੀ ਤਪੀ ਸੀਗੇ,
ਹੂੰ।
ਹਠੀ ਸੀਗੇ, ਵਿਵੇਕੀ ਸੀਗੇ, ਪਹਿਰਾ ਦੇਣ ਵਾਲੇ ਸੀਗੇ, ਆਗਿਆ ਮੰਨਣ ਵਾਲੇ ਸੀਗੇ।
ਹਟੀ ਸੀ। ਹੂੰ। ਹੂੰ। ਹੂੰ।
ਉਹ ਇਹ ਸਾਰੀਆਂ ਚੀਜ਼ਾਂ ਅੱਜ ਦੇ ਮਨੁੱਖ 'ਚ ਸਾਨੂੰ ਕਿਤੇ ਝਲਕਦੀਆਂ ਨਹੀਂ ਹੈਗੀਆਂ। ਪਲ ਪਲ ਤੇ ਝੂਠ ਹੈ, ਹਰ ਗੱਲ 'ਚ ਝੂਠ ਹੈ।
ਹੂੰ। ਹਰ ਗੱਲ 'ਚ ਝੂਠ।
ਤੇ ਇਹਦਾ ਮਤਲਬ ਕਿਤੇ ਨਾ ਕਿਤੇ ਸਚਾਈ ਹੈ ਜਿਹੜੀ ਸਾਨੂੰ ਬਲ ਦਿੰਦੀ ਹੈ। ਇਹਦਾ ਮਤਲਬ ਝੂਠ ਹੈ ਸਾਨੂੰ ਡਰ ਦਿੰਦਾ, ਝੂਠਾ ਬੰਦਾ ਡਰਦਾ।
ਹੂੰ। ਹੂੰ। ਹੂੰ।
ਇਸੇ ਲਈ ਲਾਈਟ ਡਿਟੈਕਟਿੰਗ ਮਸ਼ੀਨਸ ਸਾਇੰਸ ਨੇ ਤਿਆਰ ਕਰ ਲਈਆਂ ਵੀ ਉਸ ਵੇਲੇ ਡਰ ਰਿਹਾ ਹੋਊਗਾ ਤੇ ਜਿਹੜੀ ਰੀਡਿੰਗ ਆਊਗੀ ਸਾਨੂੰ ਪਤਾ ਲੱਗ ਜੂਗਾ ਲਾਈਟ ਡਿਟੈਕਟਰ ਦੇ ਨਾਲ ਵੀ ਇਹ ਗੜਬੜ ਹੈ।
<laughs> ਪਤਾ ਲੱਗ ਗਿਆ। ਹਾਂ, ਬਿਲਕੁਲ ਸਹੀ। ਹੂੰ।
ਤੇ ਜਿਹੜਾ ਸੱਚ ਹੈ ਉਹ ਤੇ ਉਹ ਮਸ਼ੀਨ ਵੀ ਨਹੀਂ ਕੰਮ ਕਰਦੀ, ਕਿਉਂਕਿ ਉਹ ਸੱਚ ਹੀ ਹੈ।
ਹੂੰ।
ਮਤਲਬ ਕਹਿਣ ਤੋਂ ਮਤਲਬ ਇਹ ਹੈ ਵੀ ਉਹ ਜਿਹੜਾ ਸਦਾ ਸੱਚ ਦਾ ਆਨੰਦ ਹੈ ਨਾ, ਉਸ ਨੂੰ ਨਮਸਕਾਰ ਹੈ।
ਹੂੰ।
ਤੇ ਇੱਥੇ ਜੇ ਨਮਸਕਾਰ ਕਹਿ ਦਈਏ ਤਾਂ ਉਹ ਕਹਿੰਦੇ ਵੀ ਇਹ ਤਾਂ ਬੰਦਾ ਜਿਹੜਾ ਨਾ, ਇਹ ਕੋਈ ਹੋਰ ਮੱਤ ਦਾ ਲੱਗਦਾ ਹੈ, ਹੈਂ, ਅਸੀਂ ਤਾਂ ਸਿਰਫ ਸਤਿ ਸ੍ਰੀ ਅਕਾਲ ਹੀ ਬੁਲਾਉਂਦੇ ਹੁੰਦੇ ਹਾਂ, ਇਹ ਨਮਸਕਾਰ ਹੀ ਕਰੀ ਜਾਂਦਾ।
ਹੂੰ। ਸਤਿ ਸ੍ਰੀ ਅਕਾਲ ਹੀ ਬੋਲ।
ਤਾਂ ਮੈਂ ਕਿਹਾ ਬਾਣੀ ਤਾਂ ਪੜ੍ਹਿਆ ਕਰੋ ਕਦੇ। ਗੁਰੂ ਸਾਹਿਬ ਕਹਿੰਦੇ ਨਮਸਕਾਰ ਤਿਸ ਹੀ ਕੋ ਹਮਾਰੀ, ਸਕਲ ਪ੍ਰਜਾ ਜਿਨੇ ਆਪ ਸਵਾਰੀ।
ਹਮਾਰੀ ਸਕਲ ਪ੍ਰਜਾ ਨੇ ਆਪ ਸਵਾਰੀ।
ਵੀ ਸਾਡੀ ਤਾਂ ਉਸ ਨੂੰ ਨਮਸਕਾਰ ਹੈ ਜਿਹਨੇ ਸਾਰੀ ਕਾਇਨਾਤ ਸਾਜਤੀ ਹੋਈ ਹੈ, ਸਾਰਾ ਕੁਝ ਬਣਾਤਾ ਹੋਇਆ ਸਾਡੇ ਲਈ, ਔਰ ਸਾਡੇ ਲਈ ਬਣਾਉਣ ਤੋਂ ਪਹਿਲਾਂ ਸਾਰੇ ਇੰਤਜ਼ਾਮ ਕਰਕੇ ਰੱਖਤੇ ਹੋਏ ਹੈ।
ਹੂੰ। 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 ਹੂੰ।
ਤੇ ਮਤਲਬ ਉਹਦੀ ਵਿਆਖਿਆ ਮੇਰੇ ਖਿਆਲ ਤੇ ਨਹੀਂ ਹੋ ਸਕਦੀ।
ਤੋ ਉਹ ਉਹਦੇ ਬਹੁਤ ਬਹੁਤ ਘੱਟ ਹੈ ਇਹ ਤਾਂ।
ਉਹਦੇ ਵਿਆਖਿਆ ਲਈ ਸ਼ਬਦ ਬਹੁਤ ਘੱਟ ਹੈ। ਇੱਕ ਇੱਕ ਮੈਨੂੰ ਇਹ ਗੱਲ ਦੱਸੋ, ਤੁਸੀਂ ਵੀ ਗੱਲ ਕਹੀ ਹੈ ਵੀ ਅਸੀਂ ਜੇ ਰੱਬ ਦਾ ਨਾਮ ਨਹੀਂ ਲੈਂਦੇ ਤਾਂ ਇਹ ਨਹੀਂ ਉਹ ਸਾਨੂੰ ਰੋਟੀ ਨਹੀਂ ਦਊਗਾ।
ਹੂੰ
ਪਰ ਕਈ ਜਿਹੜੇ ਨਾਸਤਕ ਲੋਕ ਨੇ ਉਹ ਕਹਿ ਦਿੰਦੇ ਆ ਵੀ ਰੱਬ ਨੂੰ ਕੋਈ ਸ਼ੌਂਕ ਥੋੜ੍ਹੀ ਨਾ ਆਪਣਾ ਨਾਮ ਜਪਾਉਣ ਦਾ।
ਹੂੰ
ਅਸੀਂ ਕਹਿੰਦੇ ਆ ਵੀ ਨਾਮ ਜਪੋ, ਰੱਬ ਖੁਸ਼ ਹੋਊਗਾ
ਨਹੀਂ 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 ਇਹ ਇਹ ਭੁਲੇਖਾ ਹੈ। ਰੱਬ ਨੂੰ ਖੁਸ਼ ਕਰਨ ਲਈ ਨਾਮ ਨਹੀਂ ਜਪਣਾ ਹੈ।
ਨਾ।
ਇਹ ਬੜਾ ਵੱਡਾ ਭੁਲੇਖਾ ਸਾਡੇ 'ਚ। ਅਸੀਂ ਆਪਣੇ ਆਪ ਨੂੰ ਖੁਸ਼ ਕਰਨ ਲਈ ਨਾਮ ਜਪਣਾ। ਰੱਬ ਨੂੰ ਕਾਹਦੇ ਲਈ ਖੁਸ਼ ਕਰਨਾ? ਉਹ ਤਾਂ ਨਿਰਭਉ ਹੈ, ਨਿਰਵੈਰ ਹੈ, ਸੱਚਾ ਸਰੂਪ ਹੈ। ਉਹ ਉਹਦੀ ਤਾਂ ਇੰਨੀ ਸੁੰਦਰਤਾ ਹੈ, ਉਹਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ। ਉਹ ਉਹਨੂੰ ਕੀ ਖੁਸ਼ ਕਰੋਗੇ ਤੁਸੀਂ? ਉਹਨੂੰ ਤਾਂ ਨਾ ਖੁਸ਼ੀ ਦਾ ਨਾ ਗਮੀ ਦਾ। ਖੁਸ਼ ਤਾਂ ਤੁਸੀਂ ਆਪ ਹੋਣਾ ਸੀਗਾ, ਪਰ ਤੁਸੀਂ ਉਹਨੂੰ ਖੁਸ਼ ਕਰਨ 'ਚ ਲੱਗੇ ਹੋਏ ਹੋ। ਸਮਝ ਦੀ ਘਾਟ ਹੈ ਸਾਨੂੰ ਵੀ ਅਸੀਂ ਆਪਣੇ ਆਪ।
ਹੂੰ
ਹੁਣ ਦੇਖੋ, ਅਸੀਂ ਮੰਨ ਲਓ ਵੀ ਸਾਡੇ ਕੋਈ ਬਜ਼ੁਰਗ ਚੜ੍ਹਾਈ ਕਰ ਗਏ, ਅਸੀਂ ਉਹਨਾਂ ਦੀ ਬਰਸੀ ਮਨਾ ਰਹੇ ਹਾਂ,
ਹੂੰ ਹੂੰ
ਤੇ ਸਾਨੂੰ ਇਹ ਲੱਗਦਾ ਵੀ ਅਸੀਂ ਪਾਠ ਉਹਨਾਂ ਲਈ ਕਰਾ ਰਹੇ ਹਾਂ। ਸਾਨੂੰ ਲੱਗਦਾ ਨਾ ਵੀ ਉਹਨਾਂ ਦੀ ਬਰਸੀ ਹੈ ਜੀ, ਅੱਜ ਉਹਨਾਂ ਲਈ ਪਾਠ ਹੋ ਰਿਹਾ।
ਸਾਨੂੰ ਇਹ ਲੱਗਦਾ, ਕਈ ਤਾਂ ਕਹਿੰਦੇ ਆ ਵੀ ਭੁੱਖੇ ਰਹਿ ਜਾਣਗੇ ਜੇ ਜੇ ਭੋਜਨ ਨਹੀਂ ਛਕਾਵਾਂਗੇ ਕਿਸੇ।
ਨਹੀਂ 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 ਇਹ ਸਾਡੀ ਆਪਣੀ ਸ਼ਾਂਤੀ ਦੇ ਲਈ ਹੋ ਰਿਹਾ ਵੀ ਸਾਨੂੰ ਕਿਤੇ ਸ਼ਾਂਤੀ ਮਿਲ ਜੇ, ਇਸ ਪਾਵਰ ਦੇ ਵਿੱਚੋਂ ਕਿਣਕਾ ਮਾਤਰ ਵੀ ਸਾਨੂੰ ਮਿਲ ਜੇ ਕਿਤੇ, ਤੇ ਇੱਕ ਉਹਨਾਂ ਦੇ ਬਹਾਨੇ ਅਸੀਂ ਆਪਣੀ ਆਤਮਿਕ ਸ਼ਾਂਤੀ ਨੂੰ ਲੱਭਦੇ ਫਿਰਦੇ ਹਾਂ।
ਹੂੰ ਹੂੰ ਹੂੰ
ਉਹ ਤਾਂ ਸ਼ਾਂਤ ਹੋ ਹੀ ਚੁੱਕੇ ਹੈ।
ਹੂੰ
ਗੁਰਬਾਣੀ 'ਚ ਲਿਖਿਆ, ਬਾਬਾ ਬੋਲਤੇ ਥੇ ਕਹਾਂ ਗਏ, ਕਹਾਂ ਗਏ ਦਹੀ ਸੰਗ ਰਹਤੇ।
ਹੂੰ
ਵੀ ਉਹ ਕਿੱਥੇ ਚਲੇ ਗਏ ਜਿਹੜੇ ਇਸ ਦਹੀਂ ਦੇ ਨਾਲ ਰਹਿੰਦੇ ਸੀ? ਉਹ ਕਿੱਥੇ ਗਏ ਜਿਹੜੇ ਅੰਦਰ ਬੋਲਦੇ ਸੀ?
ਕਿੱਥੇ ਗਏ? ਹੂੰ ਹੂੰ
ਉਹ ਕੌਣ ਸੀ? ਤਾਂ ਮਤਲਬ ਜਦੋਂ ਗੱਲ ਸਾਨੂੰ ਸਮਝ ਆਉਣ ਲੱਗੂਗੀ ਨਾ, ਤਾਂ ਫੇਰ ਹੀ ਦਿਲ ਕਰੂਗਾ ਵੀ ਮੈਂ ਕੁਝ ਖੋਜਾਂ, ਮੈਂ ਕੁਝ ਲੱਭਾਂ। ਫਿਰ ਜਦੋਂ ਮੈਂ ਲੱਭਣ ਲਈ ਤੁਰ ਪਊਂਗਾ, ਫਿਰ ਮੈਨੂੰ ਲੱਭੂਗਾ ਵੀ। ਸਿਕੰਦਰ ਬਾਦਸ਼ਾਹ ਦੀ ਮੈਨੂੰ ਗੱਲ ਯਾਦ ਆ ਗਈ। ਤੁਰਿਆ ਜਾ ਰਿਹਾ ਹੈ ਤੇ ਕਹਿੰਦਾ ਜੀ ਮੈਂ ਜਿੱਤ ਲਿਆ ਹੋਇਆ ਸਾਰਾ ਕੁਝ, ਚਲੋ ਕਹਿੰਦਾ ਕਰ ਦੋ, ਅੱਜ ਦੁਨੀਆ ਜਿੱਤ ਲਈ ਹੋਈ ਹੈ।
ਹੂੰ ਹੂੰ ਦੁਨੀਆ ਜਿੱਤ ਲਈ।
ਤੇ ਐਲਾਨ ਕਰਤਾ ਵੀ ਕਹਿ ਦੋ ਜਗ੍ਹਾ ਜਗ੍ਹਾ ਤੇ ਢੋਲ ਢਮੱਕਿਆਂ ਨਾਲ ਸਿਕੰਦਰ ਬਾਦਸ਼ਾਹ ਗਲੀਆਂ 'ਚ ਲੰਘੂਗਾ, ਸਵਾਗਤ ਕੀਤਾ ਜਾਵੇ, ਚਲੋ ਜੀ ਚਲੋ ਚਲੋ ਚਲੋ, ਸਭ ਕੁਝ ਸ਼ੁਰੂ ਹੋ ਗਿਆ। ਜਿੱਥੋਂ ਦੀ ਲੰਘ ਰਿਹਾ ਨਾ ਜੀ, ਉੱਥੇ ਇੱਕ ਫਕੀਰ ਚਾਦਰ ਜੀ ਲਈ ਪਿਆ, ਬੜਾ ਢੋਲ ਢਮੱਕਾ ਵੱਜ ਰਿਹਾ, ਬਹੁਤ ਕੁਝ ਹੋ ਰਿਹਾ, ਉਹ ਪਿਆ ਹੀ ਰਿਹਾ, ਉੱਠਿਆ ਹੀ ਨਹੀਂ ਉਹ।
<laughs> ਫਕੀਰ ਬੰਦਾ
ਸਿਕੰਦਰ ਦਾ ਹਾਥੀ ਹਾਥੀ ਤੇ ਜਾਂਦਾ ਤਾਂ ਧਿਆਨ ਚਲਾ ਗਿਆ।
ਵੀ ਇਹ ਕਿਉਂ ਨਹੀਂ ਉੱਠਿਆ?
ਕਹਿੰਦਾ ਮੈਂ ਤਾਂ ਇੰਨਾ ਕੁਝ ਦੁਨੀਆ ਨੂੰ ਦੱਸ ਰਿਹਾ, ਇਹ ਉਵੇਂ ਚਾਦਰ ਲੈ ਕੇ ਸੁੱਤਾ ਪਿਆ। ਕਹਿੰਦਾ ਰੋਕੋ, ਉਤਰਿਆ ਥੱਲੇ।